ਮੰਡੀ ਰੋੜਾਂਵਾਲੀ ਵਿਖੇ ਸੀਐਚਟੀ ਬਣੇ ਅਸ਼ੋਕ ਸਰਾਰੀ ਨੇ ਸੰਭਾਲਿਆ ਆਪਣਾ ਅਹੁਦਾ। ਚੰਗੇ ਅਧਿਆਪਕਾਂ ਦੀ ਮਿਹਨਤ ਸਦਕਾ ਹੀ ਪੰਜਾਬ ਸਿੱਖਿਆ ਦੇ ਖੇਤਰ ਵਿੱਚ ਬੁਲੰਦੀਆਂ ਨੂੰ ਛੂਹ ਰਿਹਾ, ਨਰਿੰਦਰ ਸਿੰਘ ਬੀਪੀਈਓ। ਅੱਜ ਮੰਡੀ ਰੋੜਾਂਵਾਲੀ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿਖੇ ਨਵੇਂ ਪਦ ਉੱਨਤ ਹੋਏ ਸੀਐਚਟੀ ਅਸ਼ੋਕ ਸਰਾਰੀ ਵੱਲੋਂ ਬੀਪੀਈਓ ਜਲਾਲਾਬਾਦ ਨਰਿੰਦਰ ਸਿੰਘ, ਬਲਾਕ ਦੇ ਅੱਧੀ ਦਰਜਨ ਦੇ ਕਰੀਬ ਸੀਐਚਟੀ ਅਤੇ ਦਰਜਨ ਤੋਂ ਵੱਧ ਐਚਟੀ ਅਧਿਆਪਕਾਂ ਅਤੇ ਹੋਰ ਮੋਹਤਬਾਰ ਵਿਅਕਤੀਆਂ ਦੀ ਹਾਜ਼ਰੀ ਵਿੱਚ ਬਤੌਰ ਸੀਐਚਟੀ ਵਜੋਂ ਆਪਣਾ ਅਹੁਦਾ ਸੰਭਾਲ ਲਿਆ ਗਿਆ। ਇਸ ਮੌਕੇ ਬਤੌਰ ਬਲਾਕ ਸਿੱਖਿਆ ਅਫਸਰ ਜੁਆਇਨ ਕਰਵਾਉਣ ਲਈ ਆਏ ਨਰਿੰਦਰ ਸਿੰਘ ਨੇ ਕਿਹਾ ਕਿ ਸਿੱਖਿਆ ਵਿਭਾਗ 'ਚ ਚੰਗੇ ਅਧਿਆਪਕਾਂ ਦੀ ਮਿਹਨਤ ਸਦਕਾ ਹੀ ਪੰਜਾਬ ਸਿੱਖਿਆ ਦੇ ਖੇਤਰ ਵਿੱਚ ਬੁਲੰਦੀਆਂ ਨੂੰ ਛੂਹ ਰਿਹਾ ਹੈ। ਅਧਿਆਪਕਾਂ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਜਿੱਥੇ ਨਵੇਂ ਪਦ ਉੱਨਤ ਹੋਏ ਅਸ਼ੋਕ ਸਰਾਰੀ ਨੂੰ ਵਧਾਈ ਦਿੱਤੀ, ਉੱਥੇ ਹੀ ਇਸ ਸਕੂਲ ਦੇ ਕੁਝ ਦਿਨ ਪਹਿਲਾਂ ਸੰਖੇਪ ਬਿਮਾਰੀ ਕਾਰਨ ਸਦੀਵੀ ਵਿਛੋੜਾ ਦੇ ਗਏ ਸਵਰਗੀ ਸੀਐਚਟੀ ਸੁਖਮੰਦਰ ਸਿੰਘ ਦੇ ਕੰਮਾਂ ਨੂੰ ਯਾਦ ਵੀ ਕੀਤਾ ਗਿਆ। ਇਸ ਮੌਕੇ ਅਧਿਆਪਕ ਸਤਵਿੰਦਰਪਾਲ ਸਿੰਘ ਸੰਧੂ ਵੱਲੋਂ ਸਭ ਤੋਂ ਪਹਿਲਾਂ ਨਵੇਂ ਪਦ ਉੱਨਤ ਹੋਏ ਸੀਐਚਟੀ ਅਸ਼ੋਕ ਸਰਾਰੀ ਅਤੇ ਸਮੁੱਚੇ ਅਧਿਆਪਕਾਂ ਨੂੰ ਸਕੂਲ ਵਿੱਚ ਪਹੁੰਚਣ ਤੇ ਜੀ ਆਇਆਂ ਕਿਹਾ ਗਿਆ। ਇਸ ਮੌਕੇ ਅਸ਼ੋਕ ਸਰਾਰੀ ਨੇ ਆਪਣੇ ਅਧਿਆਪਕ ਸਾਥੀਆਂ ਨੂੰ ਵਿਸ਼ਵਾਸ ਦਿਵਾਉਂਦਿਆਂ ਕਿਹਾ ਕਿ ਉਹ ਆਪਣੇ ਕਿੱਤੇ ਨੂੰ ਇਮਾਨਦਾਰੀ, ਲਗਨ ਅਤੇ ਜਜ਼ਬੇ ਨਾਲ ਜਿਸ ਤਰ੍ਹਾਂ ਸ਼ੁਰੂ ਤੋਂ ਹੀ ਨਿਭਾ ਰਹੇ ਹਨ, ਉਸੇ ਤਰ੍ਹਾਂ ਹੁਣ ਵੀ ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਉਸ ਨੂੰ ਆਪਣੇ ਅਧਿਆਪਕ ਸਾਥੀਆਂ, ਬੱਚਿਆਂ ਦੇ ਮਾਪਿਆਂ ਤੇ ਪੰਚਾਇਤਾਂ ਦੇ ਸਹਿਯੋਗ ਨਾਲ ਹੋਰ ਵੀ ਵਧੀਆ ਢੰਗ ਦੇ ਨਾਲ ਨਿਭਾਉਣਗੇ। ਇਸ ਮੌਕੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਵਨਾ ਦੇ ਪਿਤਾ ਖਜ਼ਾਨ ਸਿੰਘ, ਅਧਿਆਪਕ ਆਗੂ ਜਗਨੰਦਨ ਸਿੰਘ, ਪਰਮਜੀਤ ਸੋਰੇਵਾਲਾ, ਸਰਬ ਭਾਰਤ ਨੌਜਵਾਨ ਸਭਾ ਦੇ ਸਾਬਕਾ ਸੂਬਾ ਪ੍ਰਧਾਨ ਐਡਵੋਕੇਟ ਪਰਮਜੀਤ ਢਾਬਾ, ਡਾਕਟਰ ਰਜਿੰਦਰਪਾਲ ਸਿੰਘ ਇਕਵਨ ਤੋਂ ਇਲਾਵਾ ਵੱਖ-ਵੱਖ ਸਕੂਲਾਂ ਦੇ ਸੀਐਚਟੀ, ਐਚਟੀ ਅਤੇ ਅਨੇਕਾਂ ਅਧਿਆਪਕ ਮੌਜੂਦ ਸਨ।
ਸਾਡੇ ਕੋਲ ਅੱਜ ਸਾਡੇ ਸ੍ਰੀ ਅਸ਼ੋਕ ਕੁਮਾਰ ਸਰਾਰੀ ਜੀ, ਜਿਨ੍ਹਾਂ ਨੇ ਸੀਆਈਟੀ ਤੌਰ ਤੇ ਜੁਆਇਨ ਕੀਤਾ ਹੈ, ਉਹਨਾਂ ਨੂੰ ਅੱਜ ਅਸੀਂ ਇੱਥੇ ਧੰਨਵਾਦ ਕੀਤਾ, ਉਹਨਾਂ ਦਾ ਜੁਆਇਨ ਕਰਾਇਆ ਸਕੂਲ ਦੇ ਵਿੱਚ। ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਇਹ ਸੀਟ ਸਾਡੀ ਸਾਡੇ ਬਹੁਤ ਹੀ ਸਤਿਕਾਰਯੋਗ ਸੀਆਈਟੀ, ਜੋ ਕਿ ਅਚਨਚੇਤ ਹੀ ਅਕਾਲ ਚਲਾਣਾ ਕਰਕੇ ਸਕੂਲ ਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਦੀ ਸੀਟ ਖਾਲੀ ਹੋਈ ਸੀ, ਉਹ ਸੀਟ ਦੇ ਉੱਪਰ ਆਏ ਹੈ। ਉਹਨਾਂ ਨੇ, ਸੁਖਮੰਦਰ ਸਿੰਘ ਜੀ ਨੇ ਬਹੁਤ ਸੋਹਣਾ ਕੰਮ ਸਕੂਲ ਦੇ ਵਿੱਚ ਕੀਤਾ, ਬੜਾ ਸੋਹਣੀ ਉਹਨਾਂ ਦੇਣ ਹੈ। ਪਰ ਅਸ਼ੋਕ ਜੀ ਸਰਾਰੀ ਜੀ ਵੀ ਸਾਨੂੰ ਉਮੀਦ ਹੈ ਕਿ ਪੂਰੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ ਅਸੀਂ ਇਕੱਠੇ, ਔਰ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ, ਉਸੇ ਤਰ੍ਹਾਂ ਕੰਮ ਕਰਾਂਗੇ ਤਾਂ ਕਿ ਸਾਨੂੰ ਸੁਖਮੰਦਰ ਸਿੰਘ ਜੀ ਨੇ ਜੋ ਪੂਰੇ ਕੰਮ ਛੱਡੇ ਹੈ, ਜੋ ਰਹਿ ਗਏ ਨੇ, ਅਸੀਂ ਉਹ ਕੰਮ ਜਿਹੜੇ ਪੂਰੇ ਕਰਾਂਗੇ। ਅਸੀਂ ਫਿਰ ਤੋਂ ਇੱਕ ਵਾਰ ਜਿਹੜਾ ਹੈ ਸਾਡੇ ਅਸ਼ੋਕ ਕੁਮਾਰ ਸਰਾਰੀ ਜੀ ਨੂੰ, ਉਹਨਾਂ ਨੂੰ ਅ, ਵਧਾਈ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ।
ਕਿ ਅੱਜ ਸਾਡੇ ਸੈਂਟਰ ਸਕੂਲ ਮੰਡੀ ਅਮੀਨਗੰਜ ਦੇ ਵਿੱਚ ਸਾਡੇ ਵੀਰ ਅਸ਼ੋਕ ਸਰਾਰੀ ਜੀ ਨੇ, ਉਹਨਾਂ ਦੀ ਪ੍ਰਮੋਸ਼ਨ ਹੋਈ ਔਰ ਉਹ ਬਤੌਰ ਸੀਆਈਟੀ ਅੱਜ ਜੁਆਇਨ ਕੀਤੇ ਨੇ।
ਅ, ਸਾਡੇ ਪਿਛਲੇ ਸੀਆਈਟੀ ਸਰਦਾਰ ਸੁਖਮਿੰਦਰ ਸਿੰਘ ਜੀ, ਜੋ ਉਹਨਾਂ ਅਣਹੋਣੀ ਘਟਨਾ ਵਾਪਰੀ, ਜਿਹਦੇ ਵਿੱਚ ਉਹਨਾਂ ਦੀ ਬੇਵਕਤੀ ਜਿਹੜੀ ਮੌਤ ਹੋ ਗਈ ਔਰ ਉਹਨਾਂ ਦੀ ਜਿਹੜੀ ਬਹੁਤ ਕਮੀ ਸੀ, ਉਹ ਅੱਜ ਸਰਦਾਰ ਸਰਾਰੀ ਸਾਹਿਬ ਆਏ ਨੇ ਅਸ਼ੋਕ ਜੀ, ਔਰ ਉਹਨਾਂ ਨੇ ਜਿਹੜਾ ਹੈਗਾ ਅੱਜ ਕਾਰਜਕਾਲ ਸੰਭਾਲਿਆ ਹੈ। ਔਰ ਜਿਹੜੀ ਉਹਨਾਂ ਦੀ ਕਮੀ ਹੈ, ਉਹ ਉਹਨਾਂ ਵਰਗੇ ਜਿਵੇਂ ਉਹ ਤਾਂ ਨਹੀਂ ਮਿਲ ਸਕਦੇ, ਪਰ ਇਹਨਾਂ ਦੇ ਜਿਹੜੇ ਕੰਮ ਨੇ ਉਹਨਾਂ ਵਰਗੇ ਹੀ ਕੰਮ ਨੇ। ਸਾਨੂੰ ਜਿਹੜਾ ਸੀਆਈਟੀ ਨਵਾਂ ਮਿਲਿਆ ਹੈ, ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ।
ਸਾਹਿਬ, ਬਤੌਰ ਅੱਜ ਤੁਸੀਂ ਸੀਐਚਟੀ ਇੱਥੇ ਜੁਆਇਨ ਕੀਤਾ ਹੈ, ਪਹਿਲਾਂ ਤੁਸੀਂ ਸੇਵਾਵਾਂ ਦਿੱਤੀਆਂ ਨੇ ਆਪਣੇ ਪੁਰਾਣੇ ਸਕੂਲਾਂ ਵਿੱਚ, ਇੱਥੇ ਇੱਕ ਵੱਡੀ ਚੁਣੌਤੀ ਹੈ, ਵੱਡਾ ਸਕੂਲ ਹੈ, ਵੱਡੀ ਗਿਣਤੀ ਹੈ, ਕਿਵੇਂ ਦੇਖਦੇ ਹੋ?
ਅੱਜ ਮੈਂ ਬਤੌਰ ਸੀਆਈਟੀ ਮੰਡੀ ਅਮੀਨਗੰਜ ਦੇ ਵਿੱਚ ਜੋ ਜੁਆਇਨ ਕੀਤਾ ਹੈ, ਅ, ਇੱਥੋਂ ਦੇ ਸਟਾਫ ਦਾ, ਮੈਂ ਆਪਣੇ ਵਿਭਾਗ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਜ਼ਿੰਮੇ ਡਿਊਟੀ ਲਾਈ ਹੈ, ਸੇਵਾ ਲਗਾਈ ਹੈ। ਭਾਵੇਂ ਕਿ ਕਾਫੀ ਚੁਣੌਤੀਆਂ ਹੈਗੀਆਂ ਹੈ, ਪਰ ਹਿੰਮਤ, ਮਿਹਨਤ ਤੇ ਸਿਰੜ ਦੇ ਨਾਲ ਇਹ ਚੁਣੌਤੀਆਂ ਜਿਹੜੀਆਂ ਸਮੱਸਿਆਵਾਂ ਉਹ ਹੱਲ ਕੀਤੀਆਂ ਜਾ ਸਕਦੀਆਂ। ਕੋਸ਼ਿਸ਼ ਕਰਾਂਗੇ, ਵਿਭਾਗ ਦੇ ਵਿੱਚ ਜਦੋਂ ਦੇ ਸੇਵਾ ਦੇ ਵਿੱਚ ਆਏ ਹਾਂ, ਉਦੋਂ ਦੇ ਚੁਣੌਤੀਆਂ ਨੂੰ ਸਾਹਮਣਾ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਚੁਣੌਤੀਆਂ ਆਉਣਗੀਆਂ, ਉਹ ਹੱਸ ਕੇ ਖਿੜੇ ਮੱਥੇ ਜਿਹੜਾ ਉਹਨਾਂ ਨੂੰ ਸਹਾਰ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ ਔਰ ਅੱਗੇ ਜਿਹੜਾ ਫੀਲਡ ਦੇ ਵਿੱਚ ਵਧਾਂਗੇ।
ਸਰ, ਅਧਿਆਪਨ ਕਿੱਤੇ ਦੇ ਵਿੱਚ ਸਰ ਅਸ਼ੋਕ ਸਰਾਰੀ ਦੀ ਤਰੱਕੀ ਹੋਈ, ਉਹਦੇ ਬਾਰੇ ਅੱਜ ਉਹਨਾਂ ਨੇ ਜੁਆਇਨ ਕੀਤਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਬਲਾਕ ਵੱਲੋਂ ਅਸ਼ੋਕ ਸਰਾਰੀ ਜੀ ਦਾ ਪ੍ਰਮੋਸ਼ਨ ਦੇ ਰਿਗਾਰਡਿੰਗ ਸੀ ਐਚ ਟੀ ਆ ਕੇ ਜੁਆਇਨ ਕਰਨ ਦਾ ਇੱਥੇ ਨਿੱਘਾ ਸਵਾਗਤ ਕਰਦਾ। ਉਮੀਦ ਕਰਦਾ ਵੀ ਇਹ ਜਿਹੜੇ ਆਉਣ ਵਾਲੇ ਸਮੇਂ 'ਚ ਆਪਣੀ ਜਿਹੜੀ ਡਿਊਟੀ ਹੈ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ।
Theth Punjabi Tv ਲਈ ਮੰਡੀ ਰੋੜਾਂਵਾਲੀ ਤੋਂ ਪਰਮਜੀਤ ਟਾਬਾ ਦੀ ਰਿਪੋਰਟ।